Ajit Punjabi ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web T V ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।
ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ ਜੀ। ਮੇਰਾ ਨਾਮ ਜੀ raghbirsingh, sarpanch ਪਿੰਡ ਤਲਵੰਡੀ ਘੁੰਮਣ, ਬਲਾਕ ਮਜੀਠਾ ਜੀ।
raghbirsingh ਜੀ, ਅੱਜ ਕਿਸ ਮਸਲੇ ਤੇ ਇਕੱਠੇ ਪਿੰਡ ਵਿੱਚ?
ਇਹ ਸਾਡੇ ਪਿੰਡ ਦੀ ਪੁਰਾਣੀ ਮੰਗ ਸੀ ਜੀ। ਪਹਿਲਾਂ ਤਾਂ ਸਾਡੇ ਪਿੰਡ ਦਾ ਚਾਰ ਚੁਫੇਰਾ ਬਿਲਕੁਲ ਕੱਚਾ ਜੀ, ਟੋਏ ਪਏ ਸੀ ਜੀ। ਉਹ ਸਾਡੀ ਪੰਚਾਇਤ ਨੇ ਔਰ ਪਿੰਡ ਦੇ ਸਹਿਯੋਗ ਦੇ ਨਾਲ ਚਾਰ ਚੁਫੇਰਾ ਪੱਕਾ ਕੀਤਾ ਗਿਆ ਜੀ। ਅੱਜ ਜਿਹੜੀਆਂ ਪਿੰਡ ਦੀਆਂ ਅੰਦਰਲੀਆਂ ਗਲੀਆਂ ਸੀ, ਖਾਸ ਕਰਕੇ ਜਿਹੜੀ ਗਲੀ ਆਪਾਂ ਖੜ੍ਹੇ ਹਾਂ ਜੀ, ਤਿੰਨ ਗਲੀਆਂ ਨੇ ਇਹ, ਸਾਡੇ ਪੂਰਾ ਮੁਹੱਲਾ ਖੜ੍ਹਾ ਜੀ, ਅਛਰ ਮਿਸਤਰੀ ਦੇ ਘਰ ਤੋਂ ਲੈ ਕੇ ਜੀ ਤੇ ਬਾਹਰ ਤੱਕ ਗਲੀ ਜਾਂਦੀ ਹੈ ਜੀ। ਇਹ ਤਕਰੀਬਨ ਕੋਈ ਇਹਦੀ ਲੰਬਾਈ ਪੰਜ ਸੌ ਫੁੱਟ ਬਣ ਜਾਂਦੀ ਹੈ। ਇਹ ਗਲੀ ਘੱਟੋ ਘੱਟ ਡੇਢ ਫੁੱਟ ਨੀਵੀਂ ਸੀ, ਜਿਹਦੇ ਵਿੱਚ ਪਾ- ਸਾਡੀ ਪੰਚਾਇਤ ਵੱਲੋਂ ਮਤਲਬ ਅੱਜ ਗਟਕਾ ਪਾ ਕੇ ਤੇ ਕ- ਕੰਕਰੀਟ ਪਾ ਕੇ ਉੱਚਾ ਕੀਤਾ ਜਾ ਰਿਹਾ ਤੇ ਨਾਲ ਨਾਲੀ ਬਣਾਈ ਜਾ ਰਹੀ ਹੈ। ਇਹ ਮੁਹੱਲੇ ਦੀ ਬੜੀ ਪੁਰਾਣੀ ਮੰਗ ਸੀ ਜੀ, ਘੱਟੋ ਘੱਟ ਦਸ ਸਾਲ ਪੁਰਾਣੀ ਮੰਗ ਸੀ, ਇਹ ਗਲੀ ਬਣੀ ਨਹੀਂ ਕਦੀ। ਅੱਜ ਉਸ ਗਲੀ ਨੂੰ ਅਸੀਂ ਪੂਰੇ ਪਿੰਡ ਪਿੰਡ ਪੰਚਾਇਤ ਦੇ ਸਹਿਯੋਗ ਨਾਲ ਤੇ ਪੂਰੇ ਪਿੰਡ ਦੇ ਸਹਿਯੋਗ ਨਾਲ ਗਲੀ ਨੂੰ ਉੱਚਾ ਤੇ ਵਧੀਆ ਬਣਾ ਰਹੇ ਹਾਂ ਜੀ।
ਕੀ ਕਾਰਨ ਸੀ ਜਿਹੜੇ ਵਿਕਾਸ ਦੇ ਕੰਮ ਜਿਹੜੇ ਤੁਹਾਡੇ ਪਿੰਡ ਦੇ ਵਿੱਚ ਇੰਨੇ ਚਿਰਾਂ ਚੋਂ ਰੁਕੇ?
ਕਾਰਨ ਤੇ ਬੜੇ ਨੇ ਜੀ, ਹੁਣ ਜੇ ਕਾਰਨ ਦੱਸਣ ਲੱਗ ਪਈਏ ਫਿਰ ਬੜਾ ਕੁ ਬਾਹਰ ਨਿਕਲਦਾ ਜੀ। ਕਾਰਨ ਆਪਾਂ ਨਾ ਦੱਸੀ ਚੰਗੀ ਗੱਲ ਹੀ ਹੈ ਜੀ। ਪਿੰਡਾਂ ਵਿੱਚ ਧੜੇਬੰਦੀਆਂ, ਸਿਆਸਤਾਂ, ਪੋਲੀਟੀਕਲ ਜੋ ਕੰਮ ਹੁੰਦੇ ਜੀ, ਜਾਂ ਉੱਦਾਂ ਲਾ ਲਓ ਪਿੰਡ ਦੇ ਵਿੱਚ ਈਰਖਾਬਾਜ਼ੀ ਜੋ ਵੀ ਹੁੰਦੀ ਹੈ, ਉਹ ਬੜੀਆਂ ਇਹੋ ਜਿਹੇ ਕਾਰਨ ਸੀ ਵੀ ਜਿਹੜੇ ਕੰਮ ਨਹੀਂ ਹੋ ਸਕੇ। ਪਰ ਸ- ਇਸ ਵਾਰ ਸਾਡੇ ਪਿੰਡ ਨੂੰ ਫੁੱਲ ਪੰਚਾਇਤ ਮਿਲੀ ਹੈ ਜੀ ਔਰ ਸਾਰੀ ਪੰਚਾਇਤ ਬਹੁਤ ਸੋਹਣੀ ਪੰਚਾਇਤ ਬਣੀ ਜੀ, ਪੜ੍ਹੀ ਲਿਖੀ ਪੰਚਾਇਤ ਬਣੀ ਹੈ। ਸਾਰਾ ਪਿੰਡ ਹੀ ਪੰਚਾਇਤ ਦਾ ਸਪੋਰਟ ਕਰ ਰਿਹਾ ਔਰ ਉਹਨਾਂ ਦੇ ਸਪੋਰਟ ਕਰਕੇ ਹੀ ਆਪਾਂ ਅੱਜ ਇਹ ਜਿਹੜੇ ਪਿੰਡ ਦੇ ਵਿਕਾਸ ਆ ਉਹ ਬੜੇ ਜ਼ੋਰ ਨਾਲ ਕਰ ਰਹੇ ਜੀ। ਉਹਦੇ ਮੁਤਾਬਕ ਅੱਜ ਇਹ ਗਲੀ ਬਣਦੀ ਹੈ ਜੀ।
ਮੇਰਾ ਨਾਂ ਭਾਜੀ ਗੁਰਮੁਖ ਸਿੰਘ।
ਗੁਰਮੁਖ ਜੀ, ਆ ਜਿਹੜਾ ਤੁਹਾਡੇ ਬਾਜ਼ਾਰ ਬਣਾਏ ਜਾ ਰਹੇ ਸਰਪੰਚ ਵੱਲੋਂ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ ਹਾਂਜੀ। ਭਾਜੀ ਇੱਥੇ ਪਹਿਲਾਂ ਵੀ ਚਲੋ ਸਰਪੰਚ ਸਾਹਿਬ ਨੇ ਕੰਮ ਕਰਵਾਇਆ ਸੀ ਗਲੀ ਦੇ ਵਿੱਚ, ਪਰ ਪਹਿਲਾਂ ਵੀ ਉੱਤੇ ਪਾ ਕੇ ਚੱਲਦੇ, ਵਿਚਲੀਆਂ ਗਲੀਆਂ ਦਾ ਕੋਈ ਚੁੱਕਦਾ ਨਹੀਂ ਹੈਗਾ ਲੈਵਲ।
ਹਾਂਜੀ।
ਐਰ ਕੇ ਅਸੀਂ ਇਹਨਾਂ ਸਰਪੰਚ ਸਾਹਿਬ ਉਹਨਾਂ ਨਾਲ ਗੱਲ ਕੀਤੀ, ਆ ਅੰਦਰਲੀ ਗਲੀ 'ਚ ਨਾਲ ਲੈਵਲ ਹੈਗਾ ਸੀ ਕੋਈ, ਇਹਦਾ ਵੀ ਸਾਰਾ ਹੁਣ ਲੈਵਲ ਕਰਵਾਇਆ ਸਰਪੰਚ ਸਾਹਿਬ ਨੂੰ ਕਹਿ ਕੇ। ਤੇ ਇਹ ਵੀ ਸਗੋਂ ਬਾਹਰਲੀਆਂ ਗਲੀਆਂ ਜਿਹੜੀਆਂ ਅੰਦਰਲੀਆਂ ਉਹ ਵੀ ਚੁੱਕਣ ਡਏ ਆ। ਤੇ ਪਹਿਲਾਂ ਲੰਘਿਆ ਨਹੀਂ ਜਾਂਦਾ ਇੱਥੋਂ, ਜਦੋਂ ਮੀਂਹ ਬਾਰਿਸ਼ ਪੈਂਦੀ ਆ ਪਾਣੀ ਆਹਰਾਂ ਦਾ ਇਹਦਾ ਲੰਘ ਲੰਘ ਨਹੀਂ ਹੁੰਦਾ ਇੱਥੋਂ ਦੀ। ਤੇ ਪਰ ਇਹ ਗੁਰਦੁਆਰੇ ਵਾਲੀ ਗਲੀ ਆ ਉਹ ਵੀ ਇੱਦਾਂ ਹੀ ਆ। ਤੇ ਐਤਕੀ ਸਰਪੰਚ ਸਾਹਿਬ ਉਹਨਾਂ ਨੂੰ ਕਹਿ ਕੇ ਅਸੀਂ ਤੇ ਇਹ ਕੰਮ ਕਰਵਾਉਣ ਡਏ ਆ ਨਾਲ ਲੱਗ ਕੇ।
ਸਰਪੰਚ ਵੱਲੋਂ ਪਿੰਡ ਦੇ ਵਿੱਚ ਕਿੱਦਾਂ ਦੇ ਕੰਮ ਕੀਤੇ ਜਾ ਰਹੇ?
ਬਹੁਤ ਵਧੀਆ ਉਪਰਾਲਾ ਚੱਲਣ ਡਿਆ ਜੀ ਪਿੰਡ ਦਾ। ਬਾਹਰ ਫਿਰਨੀ ਸਾਰੀ ਪੱਕੀ ਹੋ ਗਈ ਆ ਤੇ ਹੁਣ ਪਿੰਡ ਦੀਆਂ ਵਿਚਲੀਆਂ ਗਲੀਆਂ ਵੀ ਜਿਹੜੀਆਂ ਉਹ ਵੀ ਡਈਆਂ ਹੋਣ ਜੀ।
ਕਿੰਨਾ ਕੰਮ ਰਹਿ ਗਿਆ ਤੁਹਾਡੇ ਪਿੰਡ ਦਾ?
ਕੰਮ ਜੀ ਵਿਚਲੀਆਂ ਗਲੀਆਂ ਤੇ ਥੋੜ੍ਹੀ ਜਿਹੀ ਉਹ ਬਾਹਰਲੀ ਰਹਿ ਗਈ ਆ, ਬਾਕੀ ਇੱਧਰੋਂ ਸਾਰੇ ਬਾਹਰ ਬਾਹਰ ਹੋ ਗਿਆ ਜੀ।
ਸਾਲ ਹੋ ਗਏ ਇੱਥੇ ਆਏ ਨੂੰ।
ਇੱਕ ਮਿੰਟ। ਹਾਂਜੀ ਵੀਰ ਜੀ, ਕੀ ਨਾਂ ਤੇ ਕਿਹੜਾ ਪਿੰਡ ਜੀ?
ਮੈਂ ਤੇ ਵਿਜੇ ਕੁਮਾਰ, ਪਿੰਡ ਤਲਵੰਡੀ ਘੁੰਮਣ। ਹਾਂ, ਮੈਂ
ਹਾਂਜੀ ਵਿਜੇ ਕੁਮਾਰ ਜੀ, ਤੇ ਅੱਜ ਅੱਜ ਤੁਹਾਡਾ ਬਾਜ਼ਾਰ ਬਣਿਆ, ਕੀ ਕਹਿਣਾ ਚਾਹੁੰਦੇ?
ਮੈਂ ਜੀ ਅੱਜ ਤੋਂ ਪੰਜ ਸਾਲ ਪਹਿਲਾਂ ਤੇ ਕਹਿ ਕਹਿ ਕੇ ਥੱਕ ਗਿਆ। ਮੇਰੀ ਨਾਲੀ ਦੀ ਐਡਾ ਬੁਰਾ ਹਾਲ ਹੈ, ਨਾ ਗੁਰਦੁਆਰਾ ਜਾਣ ਵਾਲੀ ਪਬਲਿਕ ਲੰਘ ਸਕਦੀ ਹੈ, ਨਾ ਆਮ ਬੰਦਾ ਲੰਘ ਸਕਦਾ, ਕਿਉਂਕਿ ਮੇਰੇ ਕ- ਮਕਾਨ ਦੀਆਂ ਨੀਹਾਂ ਵੀ ਸਾਰੀਆਂ ਬਹਿ ਗਈਆਂ। ਤੇ ਹੁਣ ਜਿਹੜੇ ਸਰਪੰਚ ਸਾਹਿਬ ਆਏ ਆ, ਇਹਨਾਂ ਨੇ ਬਹੁਤ ਵਧੀਆ ਕੰਮ ਕਰ ਰਹੇ ਆ ਤੇ ਸਾਡੀ ਗਲੀ ਦਾ ਤੇ ਨਾਲੀ ਦਾ ਬਹੁਤ ਵਧੀਆ ਕੰਮ ਕੀਤਾ।
ਕੀ ਪ੍ਰੋਬਲਮ ਹੈ ਤੁਹਾਡੀ ਗਲੀ ਦੀ?
ਨਾਲੀ ਦੇ ਵਿੱਚ ਵੀ ਇੰਨੀ ਗ- ਪਾਣੀ ਖਲੋ ਜਾਂਦਾ, ਸਾਡੇ ਦੋ ਦੋ ਫੁੱਟ, ਤਿੰਨ ਤਿੰਨ ਫੁੱਟ ਨੀਵੀਂ ਹੈ ਤੇ ਗਾਰ ਇੰਨੀ ਖਲੋ ਜਾਂਦੀ, ਗੁਰਦੁਆਰੇ ਜਾਣ ਵਾਲੀ ਸੰਗਤ ਵੀ ਪਰੇਸ਼ਾਨ ਹੁੰਦੀ ਆ।
ਦੋ ਦੋ ਫੁੱਟ ਨੀਵੀਆਂ ਗਲੀਆਂ, ਮਤਲਬ ਚੁੱਕਦਾ ਨਹੀਂ ਹੈਗਾ ਕੋਈ। ਪਾਣੀ ਸੜਕਾਂ ਤੇ ਆ ਜਾਂਦਾ, ਗਲੀ ਦੇ ਅੰਦਰ ਆ ਜਾਂਦਾ ਪਾਣੀ।
ਤੇ ਪਾਣੀ ਸੜਕਾਂ ਤੇ ਆ ਜਾਂਦਾ, ਅੰਦਰਾਂ 'ਚ ਪਾਣੀ ਆਉਣ ਦਾ ਵੀ ਚਾਂਸ ਹੈਗਾ ਪੂਰਾ।